ਪੰਕਤੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਸੇਵਾ ਕਿਹਨਾਂ ਦੀ ਲੇਖੇ 'ਚ ਪੈਂਦੀ ਹੈ? ਸੇਵਾ ਕਿਹਨਾਂ ਦੀ ਲੇਖੇ ਪੈਂਦੀ ਹੈ? ਕੌਣ ਹੈ ਸੇਵਕ ਉਹ? ਨਾਨਕ ਸੇਵਕ ਸੋਈ ਆਖੀਏ। ਨਾਨਕ ਸੇਵਕ ਸੋਈ ਆਖੀਏ। ਸੇਵਕ ਕੌਣ ਹੈ ਜੀ? ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਗਿਆ ਹੈ। ਤੁਸੀਂ ਜੋੜੇ ਸਾਫ਼ ਕਰਦੇ ਪਏ ਹੋ, ਜੂਠੇ ਭਾਂਡੇ ਮਾਂਜਦੇ ਪਏ ਹੋ, ਪਰ ਮਨ ਤੇ ਗੁਰੂ ਨਾਲ ਜੁੜਿਆ ਹੀ ਨਹੀਂ, ਮਨ ਤੇ ਲਹਿਰਾਂ ਵਿੱਚ ਆ। ਕੀ ਕਹਿ ਰਿਹਾ? ਧੰਨ ਗੁਰੂ ਗ੍ਰੰਥ ਸਾਹਿਬ ਜੀ, ਫਲਾਣਾ ਕੰਮ ਤੇ ਬਣਿਆ ਨਹੀਂ ਅਜੇ। ਆ ਦੇਖੋ ਕੀ ਕਹਿੰਦੇ, ਕਹਿੰਦੇ ਨਾਨਕ ਸੇਵਕ ਸੋਈ ਆਖੀਏ, ਕੌਣ? ਜੋ ਸਿਰ ਧਰੇ ਉਤਾਰ। ਕਹਿੰਦਾ ਜਿਹੜਾ ਆਪਣਾ ਸਿਰ ਉਤਾਰ ਕੇ ਗੁਰੂ ਦੇ ਚਰਨਾਂ 'ਚ ਰੱਖ ਦਿੰਦਾ। ਕਿਹੜਾ ਸਿਰ ਜੀ? ਆਹ ਵਾਲਾ, ਆਹ ਵਾਲਾ ਨਹੀਂ। ਸਿਰ ਪਤਾ ਕਿਹਨੂੰ ਕਹਿੰਦੇ ਜੀ? ਸਿਰ ਮੱਤ ਨੂੰ ਕਹਿੰਦੇ ਜੀ। ਦੋ ਬੰਦੇ ਲੜ ਪੈਣ, ਦੋ ਬੰਦੇ ਆਪਸ 'ਚ ਲੜ ਪੈਣ, ਠੀਕ, ਤੇ ਇੱਕ ਬੰਦਾ ਸਿਆਣਾ ਹੈ, ਉਹਨੂੰ ਲੱਗਾ ਵੀ ਗਲਤੀ ਮੇਰੀ ਨਹੀਂ ਯਾਰ, ਸਾਰੀ ਗਲਤੀ ਇਹਦੀ ਹੈ। ਕੀ ਕਹਿੰਦਾ? ਉਹ ਭਾਈ ਸਾਹਿਬ ਤੁਹਾਡਾ ਸਿਰ ਫਿਰਿਆ, ਤੁਹਾਡੀ ਮੱਤ ਮਾਰੀ ਹੈ। ਸਿਰ ਮੱਤ ਨੂੰ ਕਹਿੰਦੇ ਆ। ਕਹਿੰਦੇ ਨਾਨਕ ਸੇਵਕ ਸੋਈ ਆਖੀਏ ਜੋ ਸਿਰ ਧਰੇ ਉਤਾਰ। ਕਹਿੰਦੇ ਅਸਲੀ ਸੇਵਕ ਉਹ ਆ ਗੁਰੂ ਦਾ ਜਿਹੜਾ ਆਪਣੀ ਮੱਤ ਗੁਰੂ ਦੇ ਚਰਨਾਂ 'ਚ ਭੇਟ ਕਰ ਦਿੰਦਾ ਹੈ, ਆਪਣੀ ਮੱਤ ਕੋਲ ਰੱਖਦਾ ਹੀ ਨਹੀਂ, ਉਹ ਸੇਵਕ ਆ। ਹੁਣ ਦੱਸੋ, ਤੁਸੀਂ ਜੋੜੇ ਝਾੜੇ ਕਬੂਲ ਹੋ ਗਏ, ਇੱਟਾਂ ਢੋਈਆਂ ਚਾਰ ਕਬੂਲ ਹੋ ਗਈਆਂ। ਜੇ ਜੋੜੇ ਝਾੜਦਿਆਂ, ਇੱਟਾਂ ਢੋਂਦਿਆਂ, ਲੰਗਰ ਛਕਾਉਂਦਿਆਂ, ਲੰਗਰ ਵਰਤਾਉਂਦਿਆਂ ਤੁਹਾਡੇ ਮਨ ਵਿੱਚ ਕੋਈ ਸੰਸਾਰ ਦੀ ਮੰਗ ਨਹੀਂ ਹੈ, ਤੁਹਾਡੇ ਅੰਦਰ ਇੱਕੋ ਹੀ ਮੰਗ ਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ, ਮੈਂ ਇੱਟਾਂ ਢੋਣ ਡਿਆ, ਇਹ ਇੱਟਾਂ ਢੋਂਦਿਆਂ ਢੋਂਦਿਆਂ ਕਿਰਪਾ ਕਰੋ ਕਿ ਮੇਰਾ ਮਨ ਇਸ ਇੱਟਾਂ ਢੋਂਦਿਆਂ ਢੋਂਦਿਆਂ ਜਿੱਦਾਂ ਮੈਂ ਇੱਟਾਂ ਦੂਜੇ ਥਾਂ ਤੇ ਪਹੁੰਚਾਉਣ ਡਿਆ ਏ, ਮੇਰੀ ਮਨ ਬਿਰਤੀ ਵੀ ਤੇਰੇ ਚਰਨਾਂ 'ਚ ਪਹੁੰਚ ਜਾਵੇ। ਫਿਰ ਤੇ ਫਾਇਦਾ ਕੋਈ, ਵਰਨਾ ਤਾਂ ਕੋਈ ਫਾਇਦਾ ਹੀ ਨਹੀਂ, ਵਰਨਾ ਤੇ ਆਪਾਂ ਐਵੇਂ ਹੀ ਲੱਗੇ ਹੋਏ ਹਾਂ।
ਕੋਈ ਨਾਵੇ ਤੀਰਥ, ਕੋਈ ਹਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ। ਕਾਰਨ ਕਰਨ ਕਰੀ।
Download ShareChat.
Dhanasari ਮਹੱਲਾ ਪੰਜਵਾਂ। ਜੈ ਜੈ ਪੇਖੋ ਤੈ ਹਜੂਰ, ਦੂਰ ਕਤੂ ਨਾ ਜਾਈ। ਪ੍ਰਭ ਰਿਹਾ ਸਰਬਤਰ ਮੈਂ ਮਨ ਸਦਾ ਧਿਆਈ। ਜੈ ਜੈ ਪੇਖੋ ਤੈ ਹਜੂਰ, ਦੂਰ ਕਤੂ ਨਾ ਜਾਈ। ਪ੍ਰਭ ਰਿਹਾ ਸਰਬਤਰ ਮੈਂ ਮਨ ਸਦਾ ਧਿਆਈ। ਕੀਤ ਪੂਤ ਨਹੀਂ ਕੀਜੈ।